ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ ਜਿੰਦਾਬਾਦ ਮਰਦਾਬਾਦ ਫੋਟੀ ਸਰਕਾਰ ਮਰਦਾਬਾਦ ਮਰਦਾਬਾਦ ਮੱਜਾ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ ਮੱਜਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਅੱਜ ਹਾਜੋਵਾਲ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਫਲਾਰੇਬਾਜ਼ੀ ਕੀਤੀ ਗਈ ਅਤੇ ਤਰਨਤਾਰਨ ਹੋਣ ਵਾਲੀ ਜਿੰਨੀ ਚੌਂਚ ਸਰਕਾਰ ਦਾ ਵਿਰੋਧ ਕਰਨ ਦਾ ਐਲਾਨ ਕੀਤਾ ਗਿਆ ਇਸ ਮੁੱਖ ਮਾਜਾ ਕਿਸਾਨ ਸੰਘਰਸ਼ ਕਮੇਟੀ ਵੱਲ ਦੇ ਪ੍ਰਧਾਨ ਬਲਵਿੰਦਰ ਸਿੰਘ ਰਾਜੂ ਗਲੱਖ ਨੇ ਕਿਹਾ ਕਿ ਪੰਜਾਬ ਸਰਕਾਰ ਕਿਸਾਨਾਂ ਨਾਲ ਗੱਲਬਾਤ ਕਰਕੇ ਕਿਸਾਨਾਂ ਨੂੰ ਗੁੰਮਰਾਹ ਕਰਦੀ ਹੈ ਅਤੇ ਵੱਡੇ ਵੱਡੇ ਵਾਅਦੇ ਕਰਕੇ ਵਾਅਦਾ ਖਿਲਾਫੀ ਕਰਦੀ ਹੈ ਮੇਰਾ ਨਾਮ ਜੀ ਬਲਵਿੰਦਰ ਸਿੰਘ ਰਾਜੂ ਮਾਜਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰਧਾਨ ਹਾਂ ਦੇਖੋ ਗੰਨੇ ਦੀ ਨਾ 61 ਰੁਪਏ ਦੀ ਪੇਮੈਂਟ ਆ ਜਿਹੜੀ ਬਕਾਇਆ ਰਹਿਣ ਦੀ ਹੈ ਸਰਕਾਰ ਵੱਲ ਉਹਦੇ ਵਾਸਤੇ ਅਸੀਂ 2-3 ਮਹੀਨੇ ਅੱਗੇ ਵੀ ਬੜੀ ਜਦੋਜਿਦ ਕੀਤੀ ਤੇ ਇਹ 133 ਕਰੋੜ ਚੋਂ ਸਿਰਫ 50 ਕਰੋੜ ਸਰਕਾਰ ਨੇ ਦਿੱਤਾ 83 ਕਰੋੜ ਅਜੇ ਲੈਣ ਵਾਲਾ ਕੋਆਪਰੇਟ ਮਿਲਾਂ ਦਾ ਮੇਰੇ ਕੱਲ ਜਿਹੜਾ ਪੂਰਾ ਪੂਰਾ ਬਕਾਇਆ ਉਹ 90 95 ਕਰੋੜ ਰੁਪਈਆ ਉਹ ਆ ਉਹ ਵੀ ਸਰਕਾਰ ਵੱਲ ਖੜਾ ਵਾ ਕਿਸਾਨਾਂ ਦਾ ਉਹ ਵੀ ਨਹੀਂ ਦਿੱਤਾ ਆਉਣ ਵਾਲੀ ਫਸਲ ਜਿਹੜੀ ਬਿਲਕੁਲ ਤਿਆਰ ਆ ਮਿਲਾਂ ਜਿਹੜੀਆਂ ਚੱਲਣ ਦੇ ਬਿਲਕੁਲ ਤਿਆਰੀ ਚ ਆ ਅਸੀਂ ਐਰਕਾ ਸਰਕਾਰ ਨੂੰ ਫਿਰ ਕੋ ਬੜੀ ਵਾਰੀ ਅਪੀਲ ਕੀਤੀ ਕਿ ਐਰਕਾ ਦਰਿਆਵਾ ਨੇ ਬਹੁਤ ੱੱਕਾ ਮਾਰਿਆ ਵਾ ਤੇ ਜਿਹੜੇ ਕਮਾਤ ਕੋ ਮਾੜੇ ਮੋਟੇ ਬੱਚੇ ਆ ਸਾਡੀਆਂ ਮਿਲਾਂ ਜਿਹੜੀਆਂ ਇਹਨਾਂ ਨੂੰ ਗੇਤੀਆਂ ਚਲਾਓ ਕਟੋ-ਕਟ ਜਿਹੜਾ ਨਵੰਬਰ ਦਾ ਮਿਲਾ ਇਹ ਤੇ ਪਹਿਲੇ ਹਫਤੇ ਜਾਂ ਦੂਜੇ ਹਫਤੇ ਦੇ ਵਿੱਚ 15 ਨਵੰਬਰ ਤੱਕ ਮਿਲਾ ਸਾਰੀਆਂ ਚੱਲ ਜਾਣੀਆਂ ਚਾਹੀਦੀਆਂ ਪਰ ਸਰਕਾਰ ਨੇ ਅਜੇ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਹਰਿਆਣਾ ਸਰਕਾਰ ਨੇ ਰੇਟ ਵਧਾ ਕੇ ਨੋਟੀਫਿਕੇਸ਼ਨ ਜਾਰੀ ਕਰਤਾ ਮਿਲਾ ਚਲਾਉਣ ਵਾਸਤੇ ਪੰਜਾਬ ਸਰਕਾਰ ਨੇ ਨਾ ਤੇ ਪਿਛਲਾ ਬਕਾਇਆ ਤੇ ਨਾ ਅਗਲੇ ਸੀਜ਼ਨ ਜਿਹੜਾ ਹੁਣ ਸੀਜ਼ਨ ਚੱਲਣਾ ਸਾਡਾ ਉਹਦੇ ਸਬੰਧ ਵਿੱਚ ਨਾ ਕੋ ਰੇਟ ਐਲਾਨ ਕੀਤਾ ਨਾ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਮਿਲਾ ਨੂੰ ਨੋਟੀਫਿਕੇਸ਼ਨ ਜਾਰੀ ਕਰੋ ਰੇਟ ਜਾਰ ਐਲਾਨ ਕਰਕੇ ਵੀ ਆਹ ਰੇਟ ਜਿਹੜਾ ਅਗਲਾ ਦੇਵਾਂਗੇ ਇਹਦੇ ਸਬੰਧ ਵਿੱਚ ਅੱਜ ਸਾਰੀਆਂ ਜਿਹੜੀਆਂ ਹੋਰ ਵੀ ਮੇਰੀਆਂ ਜਥੇਬੰਦੀਆਂ ਨਾਲ ਗੱਲ ਯੁਗਰਾਹਾਂ ਵਾਲੇ ਵੀ ਵੀਰਾਂ ਨਾਲ ਵੀ ਗੱਲ ਹੋਈ ਆ ਸਾਰਿਆਂ ਨਾਲ ਗੱਲ ਹੋਈ ਉਹ ਕਹਿੰਦੇ ਵੀ ਤੁਸੀਂ ਕਰ ਲੋ ਗੱਲ ਜੇ ਸਰਕਾਰ ਨੇ ਸਾਡੀ 2-4 ਦਿਨਾਂ ਚ ਕੋਈ ਨਾ ਗੱਲ ਸੁਣੀ ਫਿਰ ਸਾਨੂੰ ਹਾਰ ਕੇ ਫਿਰ ਸੜਕਾਂ ਤੇ ਜਾਣਾ ਪਊਗਾ ਫਿਰ ਜਦੋਂ ਅਸੀਂ ਸੜਕਾਂ ਤੇ ਜਾਂਦੇ ਆ ਫਿਰ ਸਰਕਾਰ ਕਹਿੰਦੀ ਵੀ ਤੁਸੀਂ ਜਗਾ ਲੱਭ ਲੈਂਦੇ ਵਜਾ ਤੇ ਤੁਹਾਡ ਕੋਈ ਹੁੰਦੀ ਨਹੀਂ ਕੋਈ ਪਰ ਅਸੀਂ ਬੇਨਤੀ ਕਰਨੀ ਚਾਹੁੰਦੇ ਵੀ ਸਾਡਾ ਜੀ ਨਹੀਂ ਕਰਦਾ ਕਿਉਂਕਿ ਅੱਗੇ ਵੀ ਅਸੀਂ 5 ਦਿਨ ਪਿੱਛੇ ਬਟਾਲਾ ਚੌਕ 'ਚ ਫਿਰ ਸ਼ੈਰੀ ਐਮ ਐਲ ਏ ਸ਼ੈਰੀ ਕਲਸੇ ਦੇ ਬੂਹੇ ਘੜੀ ਤਿੰਨ ਦਿਨ ਰਹੇ ਫਿਰ ਚੌਕ ਹਾਈਵੇ ਢੱਕਿਆ ਦੋ ਦਿਨ ਫੇਰ ਜਾ ਕੇ 50 ਕਰੋੜ ਰੁਪਇਆ ਲਿਆ ਇਹਨਾਂ ਕੋਲ ਮਤਲਬ ਹਰ ਕੰਮ ਲੜ ਕੇ ਹੀ ਕਰਨਾ ਹੁੰਦਾ ਫਿਰ ਜਦੋਂ ਕਦੋਂ ਦਾ ਸ਼ੁਰੂ ਕੀਤਾ ਹੁਣ ਅਸੀਂ ਦੁਬਾਰੇ ਅਪੀਲ ਕਰ ਰਹੇ ਆ ਸਰਕਾਰ ਨੂੰ ਵੀ ਤੁਹਾਡੀ ਜਿਮਨੀ ਚੋਂ ਚਲਣ ਦੀ ਆ ਤਰਨ ਤਰ ਪਰ ਅਸੀਂ ਸ਼ਾਂਤਾਂ ਅਜੇ ਅਸੀਂ ਕਿਸੇ ਨੂੰ ਛੇੜ ਨਹੀਂ ਗਏ ਵੀ ਇਹਨਾਂ ਨੂੰ ਵੋਟਾਂ ਨਾ ਪਾਓ ਇਹ ਕਿਸਾਨਾਂ ਨੂੰ ਖਰਾਬ ਕਰਨ ਦੇ ਆ ਪਰ ਸਾਨੂੰ ਨਾ ਖਰਾਬ ਕੀਤਾ ਜਾਵੇ ਇਹ ਤੁਰੰਤ ਜਿਹੜਾ ਵਾ ਗੰਨੇ ਦਾ ਬਕਾਇਆ ਜਿਹੜਾ ਰਹਿੰਦਾ ਇਹ ਸਾਰਾ ਰਿਲੀਜ਼ ਕਰਨਾ ਚਾਹੀਦਾ ਤੇ ਆਉਣ ਵਾਲਾ ਜਿਹੜਾ ਗੰਨੇ ਦਾ ਰੇਟ ਇਹ ਐਲਾਨ ਕਰਕੇ ਤੇ ਇਹਦਾ ਨੋਟੀਫਾਈ ਜਿਹੜਾ ਜਾਰੀ ਕਰਨਾ ਚਾਹੀਦਾ ਕਿ ਅਸੀਂ ਮੇਲਾ ਦੇ ਦੁਆਲੇ ਹੋ ਕੇ ਪ੍ਰਾਈਵੇਟ ਮੇਲਾ ਜ ਨਹੀਂ ਆਵੀਆਂ 15 ਤਰੀਕ ਦੇ ਲਗ ਲੱਗੇ 15 ਨਵੰਬਰ ਤੇ ਅਸੀਂ ਮੇਲਾ ਚਾਲੂ ਕਰ ਸਕੀਏ ਇਸ ਬੰਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਲਕੀ ਨਾ ਗੁਰਪ੍ਰੀਤ ਸਿੰਘ ਬੋਪਰਾ ਜਨ ਸਖਤਰ ਮਾਜਾ ਕਿਸਾਨ ਕਮੇਟੀ ਕੰਨੇ ਤੇ ਰੇਟ ਨੂੰ ਲਾਗੇ ਜਿਹੜਾ ਚੱਲ ਰਿਹਾ ਉਹਦੇ ਕਰੀ ਕੰਨੇ ਦੇ ਰੇਟ ਅਤੇ ਪੇਮੈਂਟ ਸੰਬੰਧੀ ਜਿਹੜੇ ਅੱਜ ਅਸੀਂ ਇਕੱਤਰਤਾ ਹੋਏ ਆ ਪਿਛਲੇ ਕਾਫੀ ਦਿਨਾਂ ਤੋਂ ਲਗਭਗ 4-5 ਮਹੀਨੇ ਤੋਂ ਅਸੀਂ ਵੱਖ-ਵੱਖ ਪੰਜਾਬ ਦੇ ਐਮਐਲਏ ਨੂੰ ਮੰਤਰੀਆਂ ਨੂੰ ਮੰਗ ਪੱਤਰ ਦਿੱਤੇ ਗਏ ਬਾਅਦ ਸਾਡੇ ਜਥੇਬੰਦੀ ਉਹਦੇ ਨਾਲ ਹੋਰ ਸਹਿਯੋਗੀ ਜਥੇਬੰਦੀਆਂ ਵੱਲੋਂ ਪਟਾਲਾ ਚਾਰਕ ਦਿਨ ਧਰਨਾ ਵੀ ਲਾਇਆ ਗਿਆ ਆਪਣੀ ਜਿਹੜੇ 40% ਪ੍ਰਤੀ ਕੰਟਰੋਲ ਨੂੰ ਲੈ ਕੇ ਪਰ ਸਰਕਾਰ ਵੱਲੋਂ ਸਾਡੀ ਜਿਹੜੀ ਪੇਮੈਂਟ ਉਹਦਾ ਤੀਜਾ ਹਿੱਸਾ ਪਾਇਆ ਗਿਆ ਹਲੇ ਵੀ ਸਾਡੇ 60% ਜਿਹੜੇ ਪੈਸੇ ਉਹ ਸਰਕਾਰ ਵੱਲ ਲੈਣ ਵਾਲੇ ਰਹਿੰਦੇ ਆ ਦੂਸਰੀ ਸਾਡੀ ਸਰਕਾਰ ਤੋਂ ਮੰਗ ਇਹ ਹੈ ਕਿ ਜਲਦ ਤੋਂ ਜਲਦ ਮਿੱਲਾਂ ਚਲਾਉਣ ਦੀ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਤੇ ਜਿਹੜਾ ਨਵਾਂ ਰੇਟ ਹੈ ਨਵੇਂ ਸੀਜ਼ਨ ਦਾ ਉਹ ਐਲਾਨ ਕੀਤਾ ਜਾਵੇ ਕਿਉਂਕਿ ਸਾਡੇ ਗਵਰਨਰ ਦੀ ਸਟੇਟ ਹਰਿਆਣਾ ਜਿੱਥੇ ਪਥਲੀ ਸਰਕਾਰ ਨੇ 415 ਰੁਪਏ ਦਾ ਗੈਨੇਰੇਟ ਕੀਤਾ ਅਸੀਂ ਉਸ ਦੀ ਤਰਜੇ ਦੇ ਅਸੀਂ 450 ਰੁਪਏ ਦਾ 50% ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੋਂ ਦੰਨੇ ਦਾ ਰੇਟ ਦਿੱਤਾ ਜਾਵੇ ਤੇ ਜਲਦੀ ਜਲਦੀ ਮੁੱਲਾ ਚਲਾਉਣ ਤੋਂ ਮਿਲਦੀ ਨੋਟਿਸ ਜਾਰੀ ਕੀਤਾ ਜਾਵੇ ਧੰਨਵਾਦ ਜੀ ਜੀ ਕਿਹਨਾ ਜੀ ਮੈਂ ਕਸ਼ਮੀਰ ਸਿੰਘ ਤੁਗਲਵਾਲ ਮਾਝਾ ਕਿਸਾਨ ਸੰਗਠਨ ਕਮੇਟੀ ਦਾ ਸਰਪ੍ਰਸਤ ਅੱਜ ਇਹ ਕਥਨ ਕੀਤਾ ਆ ਕੀ ਮਕਸਦ ਹੈ ਮਕਸਦ ਇਹ ਆ ਜੀ ਸਰਕਾਰ ਨੂੰ ਭਗਵੰਤ ਮਾਨ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ 61 ਰੁਪਏ ਬਕਾਇਆ ਵਾ ਇੱਕ ਤੇ ਉਹ ਦੇ ਦੇ ਸਾਨੂੰ ਕਿਉਂਕਿ ਸਾਨੂੰ 23 ਦੇ ਵਿੱਚ ਵੀ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਸੀ ਜਿੰਨੇ ਕਿਸਾਨ ਆ ਉਹਦੇ ਵਿੱਚ ਤੇ ਹੁਣ ਤੁਹਾਡੇ ਹਿਸਾਬ ਨਾਲ ਹੁਣ ਹੁਣ ਫਿਰ ਬਹੁਤ ਨੁਕਸਾਨ ਹੋ ਗਿਆ ਤੇ ਸਾਨੂੰ ਨਾਂ ਤੇ ਕੋਈ ਮੁਆਵਜ਼ਾ ਦਿੱਤਾ ਇਹਨਾਂ ਨੇ ਕਹਿੰਦੇ 20000 ਰੁਪਇਆ ਦਵਾਂਗੇ 1 ਰੁਪਇਆ ਨਹੀਂ ਅਜੇ ਤੱਕ ਮਿਲਿਆ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜਿਹੜੇ ਸਾਡੇ ਆਪਣੇ ਪੈਸੇ ਆ ਉਹ ਵੀ ਨਹੀਂ ਦੇਣ ਦੇ ਜਿਹੜੇ ਸਾਡੇ 65 ਰੁਪਏ ਰਹਿੰਦੇ ਆ ਉਹ ਵੀ ਅਸੀਂ ਧਰਨੇ ਲਾ ਲੱਕ ਗਏ ਆ ਸਾਡੀ ਇਹੋ ਬੇਨਤੀ ਆ ਕਿ ਸਾਡਾ ਜਿਹੜਾ ਹੱਕ ਬਣਦਾ ਸਾਨੂੰ ਦਿੱਤਾ ਜਾਵੇ ਨੀ ਤੇ ਮਜਬੂਰ ਨਾ ਹੋ ਕੇ ਅਸੀਂ ਫਿਰ ਜੋ ਸਾਡੇ ਕੋ ਹੋਊਗਾ ਉਹ ਕਰਾਂਗੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹ